surindershinda ਦੱਸਦਾ ਹੁੰਦਾ ਸੀ ਵੀ ਭੰਵਰਾ ਜੀ ਇਹੋ ਜਿਹੇ ਵੀ ਸਾਡੇ ਇਮਤਿਹਾਨ ਲੈਂਦੇ ਹੁੰਦੇ ਸੀਗੇ। ਉਹ ਕਹਿੰਦੇ ਸੀ ਵੀ ਪਾਨ ਚਬਾਉਂਦੇ ਚਬਾਉਂਦੇ ਵੀ ਹੁਣ ਥੁੱਕਣਾ ਮੈਂ, ਅਤੇ ਉਹ ਮੈਨੂੰ ਕਹਿੰਦੇ ਸੀ ਬੁੱਕ ਕਰ ਆਪਦਾ, ਅਤੇ ਮੈਂ ਆਏ ਬੜੇ ਚਾਅ ਨਾਲ ਉਸਤਾਦ ਜੀ ਦਾ ਪਾਨ ਵਾਲਾ ਥੁੱਕ ਆਪਦੇ ਇੱਦਾਂ ਹੱਥਾਂ ਦੇ ਵਿੱਚ ਲੈਂਦਾ ਰਿਹਾ। ਜਾਣੀ ਇੱਕ ਮਿਸਾਲ ਕਾਫੀ ਆ ਕੈਸੀ ਉਸਤਾਦੀ ਸੀ, ਕੈਸੀ ਸ਼ਾਗਿਰਦੀ ਸੀਗੀ, ਇੱਕ ਦੂਜੇ ਨੂੰ ਸਮਰਪਿਤ ਸੀ।
ਜੀ।
ਉਹਨਾਂ ਨੇ ਇਹਨੂੰ ਤਿਆਰ ਕੀਤਾ। ਉੱਥੇ ਮੇਰੀ ਮੁਲਾਕਾਤ ਵੀ ਜਿਹੜੀ ਛਿੰਦੇ ਨਾਲ ਹੋਈ ਸੀਗੀ। ਭੰਵਰਾ ਜੀ ਕੋਲੇ ਮੇਰਾ ਵੀ ਆਉਣਾ ਜਾਣਾ ਬਹੁਤ ਸੀ। ਆਉਣਾ ਜਾਣਾ ਇਹ ਸੀ, ਸ਼ੌਕ ਹੀ ਸੀ ਬਸ ਗੀਤ ਸੰਗੀਤ ਦਾ ਖੇਤਰ। ਕਦੇ ਯਮਲਾ ਜੀ ਦੇ ਡੇਰੇ ਚਲੇ ਗਏ, ਪੜ੍ਹੀ ਵੀ ਜਾਂਦੇ ਸੀ ਖਾਲਸਾ ਕਾਲਜ, ਗੌਰਮੈਂਟ ਕਾਲਜ, ਅਤੇ ਇਹਨਾਂ ਦੇ ਕਲਾਕਾਰਾਂ ਦੇ ਚਵਾਰਿਆਂ 'ਚ, ਇਹਨਾਂ ਦੇ ਵਿਹੜਿਆਂ 'ਚ ਜਾਂਦੇ ਰਹਿਣਾ। ਅਤੇ ਭੰਵਰਾ ਜੀ ਕੋਲੇ ਵੀ ਇੱਦਾਂ ਹੋਰ ਵੀ ਬੜਿਆਂ ਨੂੰ ਮੈਂ ਉੱਥੇ,
ਮਤਲਬ ਜਾਣ ਕੇ ਜਿਹੜੀ ਢੋਲਕੀ ਜਾਂ ਜੋ ਵੀ ਹਾਰਮੋਨੀਅਮ ਆ, ਉਹ ਉਹਨਾਂ ਕੋ ਭੰਵਰਾ ਸਾਹਿਬ ਕੋਈ ਸਿੱਖਿਆ ਛਿੰਦਾ ਜੀ ਨੇ
ਇਹ ਬਹੁਤ ਮਾਹਰ ਸੀ ਹਾਰਮੋਨੀਅਮ ਵਜਾਉਣ 'ਚ ਭੰਵਰਾ ਜੀ।
ਜੀ।
ਰਾਗਾਂ ਦੇ ਬਹੁਤ ਬਰੀਕੀ 'ਚ ਮਾਹਰ ਸੀਗੇ, ਨੋਟੇਸ਼ਨ ਜਿਹਨੂੰ ਕਹਿੰਦੇ ਆ ਉਹ ਵੀ ਬਹੁਤ ਜਾਣਦੇ ਸੀਗੇ। ਅਤੇ ਉਹਨਾਂ ਦੀਆਂ ਤਰਜ਼ਾਂ ਤਾਂ ਲੋਕ ਤਰਜ਼ਾਂ ਬਣ ਗਈਆਂ, ਗੜਵਾ ਚਾਂਦੀ ਦਾ ਵਰਗੀਆਂ, ਲੱਖ ਲਿਮ ਜਾਜਣ ਜਾਂਦੀ ਦਾ ਗੜਵਾ ਲੈ ਜਾਂਦੀ ਦਾ, ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰਦੇ।
ਜਾਂਦੀ
ਇਹ ਤਰਜ਼ਾਂ ਜਿਹੜੀਆਂ ਲੋਕ ਤਰਜ਼ਾਂ ਬਣੀਆਂ, ਇਹ ਭੰਵਰਾ ਜੀ ਦੀਆਂ ਸਿਰਜੀਆਂ ਹੋਈਆਂ ਸੀ।
ਜੀ।
ਛਿੰਦਾ ਛਿੰਦਾ ਆਪਣੇ ਆਪ 'ਚ ਨਾ ਹਾਰਮੋਨੀਅਮ ਦਾ ਬਹੁਤ ਮਾਹਰ ਸੀ, ਲੇਕਿਨ ਉਹ ਭੰਵਰਾ ਜੀ ਦਾ ਹੀ ਚੰਡਿਆ ਹੋਇਆ ਅਤੇ ਸਿਖਾਇਆ ਹੋਇਆ ਸੀ।